ਦੋਸਤੋ, ਬਹੁਤ-ਬਹੁਤ ਸਵਾਗਤ ਕਰਦੇ ਹਾਂ ਆਪਣੇ ਚੈਨਲ ਤੇ। ਇੱਕ ਇੱਕ ਦੋ ਹਜ਼ਾਰ ਚਾਰ ਤੋਂ ਬਾਅਦ ਭਰਤੀ ਪੰਜਾਬ ਸਰਕਾਰ ਦੇ ਮੁਲਾਜ਼ਮਾਂ ਤੇ ਕੇਂਦਰ ਸਰਕਾਰ ਦੇ ਵੱਲੋਂ ਪੁਰਾਣੀ ਪੈਨਸ਼ਨ ਬਹਾਲੀ ਨੂੰ ਲੈ ਕੇ ਕੀ ਜਵਾਬ ਦਿੱਤਾ ਗਿਆ ਹੈ, ਸਾਰੀ ਹੀ ਜਾਣਕਾਰੀ ਇਸ ਵੀਡੀਓ ਦੇ ਰਾਹੀਂ ਦਵਾਂਗੇ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ ਜੀ। ਸੋ ਦੋਸਤੋ, ਅੱਜ ਦੀ ਜਿਹੜੀ ਪੁਰਾਣੀ ਪੈਨਸ਼ਨ ਨੂੰ ਇੰਪਲੀਮੈਂਟ ਕਰਨ ਦੇ ਲਈ ਜੋ ਦੇਸ਼ ਦੀ ਲੋਕ ਸਭਾ ਦੇ ਵਿੱਚ ਸ਼੍ਰੀ ਅਮਰਾ ਰਾਮ ਦੇ ਵੱਲੋਂ ਜੋ ਕੁਐਸਚਨ ਪੁੱਛੇ ਗਏ ਫਾਈਨਾਂਸ ਮਿਨਿਸਟਰ ਆਫ ਇੰਡੀਆ ਨੂੰ, ਸਭ ਤੋਂ ਪਹਿਲਾਂ ਜੋ ਕੁਐਸਚਨ ਪੁੱਛਿਆ ਗਿਆ, ਉਸ ਦੇ ਵਿੱਚ ਇਹ ਪੁੱਛਿਆ ਗਿਆ ਕਿ Centre Government Old Pension Scheme ਲਾਗੂ ਕਰ ਰਹੀ ਹੈ? ਅਗਰ ਕਰ ਰਹੀ ਹੈ ਤਾਂ ਉਸ ਦਾ ਟਾਈਮ ਦੱਸਿਆ ਜਾਵੇ, ਅਗਰ ਨਹੀਂ ਕਰ ਰਹੀ ਤਾਂ ਉਸ ਦਾ ਰੀਜ਼ਨ ਦੱਸਿਆ ਜਾਵੇ। ਤਾਂ ਦੂਸਰੇ ਸਵਾਲ ਦੇ ਵਿੱਚ ਇਹ ਜਿਹੜਾ ਪੁੱਛਿਆ ਗਿਆ ਕਿ ਜਿਹੜੀ ਸਟੇਟ ਓਲਡ ਪੈਨਸ਼ਨ ਸਕੀਮ ਲਾਗੂ ਕਰਨੀ ਚਾਹੁੰਦੀ ਹੈ, ਕੀ ਸਰਕਾਰ ਉਸ ਦਾ ਜੋ ਹੈ ਕਾਰਪਸ ਹੈ ਉਸ ਨੂੰ ਰਿਟਰਨ ਕਰੇਗੀ? ਅਗਰ ਕਰੇਗੀ ਤਾਂ ਡਿਟੇਲ ਦਿੱਤੀ ਜਾਵੇ, ਅਗਰ ਨਹੀਂ ਕਰੇਗੀ ਤਾਂ ਉਸ ਦਾ ਰੀਜ਼ਨ ਦੱਸਿਆ ਜਾਵੇ। ਤਾਂ ਜਿਹੜਾ ਥਰਡ ਕੁਐਸਚਨ ਦੇ ਵਿੱਚ ਇਹ ਪੁੱਛਿਆ ਗਿਆ ਕਿ ਸਟੇਟ ਗਵਰਨਮੈਂਟ ਦੇ ਜੇ ਓਲਡ ਪੈਨਸ਼ਨ ਸਕੀਮ ਲਾਗੂ ਕਰ ਰਹੀ ਹਨ, ਉਹਨਾਂ ਦਾ ਜੋ ਅਮਾਉਂਟ ਹੈ, ਜੋ ਡਿਪੋਜ਼ਿਟ ਅਮਾਉਂਟ ਹੈ, point to time time to time state government ਦੇ ਵੱਲੋਂ ਗਵਰਨਮੈਂਟ ਆਫ ਇੰਡੀਆ ਨੂੰ ਡਿਪੋਜ਼ਿਟ ਕਰਵਾਇਆ ਗਿਆ ਹੈ, ਕਿ ਗਵਰਨਮੈਂਟ ਆਫ ਇੰਡੀਆ ਨੂੰ ਉਹ ਫੰਡ ਸਟੇਟ ਗਵਰਨਮੈਂਟ ਨੂੰ ਰਿਟਰਨ ਕਰੇਗੀ ਜਾਂ ਨਹੀਂ? ਅਗੇਂਸਟ ਗਵਰਨਮੈਂਟ ਆਫ ਇੰਡੀਆ ਦੇ ਵੱਲੋਂ ਕੀ ਆਨਸਰ ਦਿੱਤੇ ਗਏ ਨੇ, ਉਹ ਸਾਰੇ ਹੀ ਤੁਹਾਨੂੰ ਇਸ ਵੀਡੀਓ ਦੇ ਰਾਹੀਂ ਦਵਾਂਗੇ। ਸੋ ਦੋਸਤੋ, ਤੁਹਾਨੂੰ ਦੱਸ ਦਈਏ ਕਿ ਜਿਹੜੇ ਕੁਐਸਚਨ ਦੇ ਆਨਸਰ ਦਿੱਤੇ ਗਏ ਨੇ Minister of State of Finance ਸ਼੍ਰੀ ਪੰਕਜ ਚੌਧਰੀ ਜੀ ਦੇ ਵੱਲੋਂ, ਇਸ ਦਾ ਜੋ ਜਵਾਬ ਹੈ ਉਹ ਦਾਇਰ ਕੀਤਾ ਗਿਆ ਹੈ। ਜੋ ਇਹ ਜਿਹੜੇ ਕੁਐਸਚਨ ਸੀ, ਉਸ ਦਾ ਜੋ ਆਨਸਰ ਦਿੱਤਾ ਗਿਆ ਹੈ ਕਿ ਗਵਰਨਮੈਂਟ ਆਫ ਇੰਡੀਆ ਦੇ ਵੱਲੋਂ ਓਲਡ ਪੈਨਸ਼ਨ ਸਕੀਮ ਲਾਗੂ ਕਰਨ ਦਾ ਕੋਈ ਵੀ ਪ੍ਰੋਵੀਜ਼ਨ ਨਹੀਂ ਹੈ। ਜੋ ਵੀ ਉਹਨਾਂ ਦਾ ਜਿਹੜਾ ਸੈਂਟਰ ਗਵਰਨਮੈਂਟ EMPLOYEES ਹਨ ਤੇ ਇਸ ਦੇ ਨਾਲ ਗਵਰਨਮੈਂਟ ਆਫ ਇੰਡੀਆ ਜੋ ਓਲਡ ਪੈਨਸ਼ਨ ਸਕੀਮ ਦੇ ਜੋ ਅਨਸਟੇਬਲ ਫਿਸਕਲ ਲਾਇਬਿਲਿਟੀ ਹਨ, ਉਹਨਾਂ ਦੇ ਕਾਰਨ Government of India Old Pension Scheme ਨੂੰ ਹਜੇ ਲਾਗੂ ਨਹੀਂ ਕਰ ਰਹੀ। ਬੀ ਤੇ ਸੀ ਕੁਐਸਚਨ ਦੇ ਆਨਸਰ ਦੇ ਅਗੇਂਸਟ ਸਰਕਾਰ ਦੇ ਵੱਲੋਂ ਲਿਖਿਆ ਗਿਆ ਹੈ ਕਿ ਜਿਹੜੀਆਂ ਸਟੇਟ ਜੋ ਓਲਡ ਪੈਨਸ਼ਨ ਸਕੀਮ ਲਾਗੂ ਕਰਨਾ ਚਾਹੁੰਦੀਆਂ ਹਨ, ਤਾਂ ਉਹਨਾਂ ਦਾ ਜੋ ਹੈ ਇਕੱਤੀ ਸੱਤ ਦੋ ਹਜ਼ਾਰ ਪੱਚੀ ਤੱਕ ਜਿੰਨਾ ਵੀ ਫੰਡ ਪੀ ਐਫ ਆਰ ਡੀ ਦੇ ਕੋਲ ਜਮ੍ਹਾਂ ਹੈ ਜਾਂ ਨੈਸ਼ਨਲ ਪੈਨਸ਼ਨ ਸਿਸਟਮ ਦੇ ਅੰਡਰ ਜਮ੍ਹਾਂ ਹੈ, ਉਹ ਇੱਕ ਚਾਰਟ ਦੇ ਰੂਪ ਦੇ ਵਿੱਚ ਦਿੱਤਾ ਗਿਆ ਹੈ, ਜਿਸ ਦੇ ਵਿੱਚ ਛੱਤੀਸਗੜ੍ਹ, ਹਿਮਾਚਲ ਪ੍ਰਦੇਸ਼, ਝਾਰਖੰਡ, ਪੰਜਾਬ ਅਤੇ ਰਾਜਸਥਾਨ ਦਾ ਜੋ ਹੈ ਕਾਰਪਸ ਹੈ, ਉਸ ਦਾ ਜੋ ਫਿਗਰ ਇਨ ਕੋਟਸ ਦਿਖਾਇਆ ਗਿਆ ਹੈ। ਤਾਂ ਸੀ ਕੁਐਸਚਨ ਦੇ ਆਨਸਰ ਦੇ ਵਿੱਚ ਸਰਕਾਰ ਨੇ ਇਹ ਕਿਹਾ ਹੈ ਕਿ ਜਿਸ ਦੇ ਵਿੱਚ ਲਾਸਟ ਪੈਰਾਗ੍ਰਾਫ ਅਗਰ ਤੁਸੀਂ ਦੇਖੋਗੇ ਕਿ P F R D A ਦੇ ਵੱਲੋਂ ਜੋ ਦੋ ਹਜ਼ਾਰ ਤੇਰਾਂ ਐਕਟ ਹੈ ਜਾਂ ਫਿਰ ਦੋ ਹਜ਼ਾਰ ਪੰਦਰਾਂ ਐਕਟ ਦੀ ਸੋਧ ਹੋਈ ਹੈ, ਉਸ ਦੇ ਅਗੇਂਸਟ ਜੋ ਵੀ ਕਾਰਪਸ, ਜੋ ਵੀ ਸਟੇਟ ਗਵਰਨਮੈਂਟ ਨੇ ਪੈਸਾ ਜਮ੍ਹਾਂ ਕਰਵਾਇਆ ਹੈ ਐਨ ਪੀ ਐਸ ਦੇ ਵਿੱਚ, ਉਸ ਨੂੰ ਰਿਟਰਨ ਕਰਨ ਦੀ ਕੋਈ ਵੀ ਪ੍ਰੋਵੀਜ਼ਨ ਸਰਕਾਰ ਨੇ ਅੰਡਰ ਨਹੀਂ ਹੈ। ਤਾਂ ਆਸ਼ਾ ਕਰਦੇ ਹਾਂ ਅੱਜ ਦੀ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਏਗੀ। ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਮਿਲਦੇ ਹਾਂ ਕਿਸੇ ਹੋਰ ਅਪਡੇਟ ਦੇ ਨਾਲ। ਧੰਨਵਾਦ ਜੀ।